ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਇਸ ਵਕਤ ਤੁਸੀਂ ਆਪਣੇ ਜੀਵਨ ਦੇ ਵਿੱਚ ਕਿਸੇ ਦੁੱਖ ਤਕਲੀਫ ਦਾ ਸਾਹਮਣਾ ਕਰ ਰਹੇ ਹੋ, ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਪਰੇਸ਼ਾਨੀ, ਚੁਣੌਤੀ ਦਾ ਸਾਹਮਣਾ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਣਾ ਕਿ ਇਹ ਦੁੱਖ, ਰੋਗ, ਪਰੇਸ਼ਾਨੀਆਂ, ਮੁਸ਼ਕਲਾਂ, ਚੁਣੌਤੀਆਂ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਦੁਨੀਆ ਤੇ ਇਦਾਂ ਦਾ ਕੋਈ ਇਨਸਾਨ ਨਹੀਂ ਆ ਜਿਹਦੀ ਜ਼ਿੰਦਗੀ ਦੇ ਵਿੱਚ ਇਹ ਦੁੱਖ, ਰੋਗ, ਪਰੇਸ਼ਾਨੀਆਂ ਨਾ ਹੋਣ। ਕਿਸੇ ਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਆ ਗਈਆਂ, ਕਿਸੇ ਦੇ ਮਗਰੋਂ, ਪਰ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚੋਂ, ਇਸ ਰਾਹ ਦੇ ਵਿੱਚੋਂ ਹਰ ਇਨਸਾਨ ਨੂੰ ਲੰਘਣਾ ਪੈਂਦਾ ਹੈ। ਇਸ ਲਈ ਹਰ ਇਨਸਾਨ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਇਦਾਂ ਦਾ ਸਮਾਂ ਆਉਂਦਾ ਹੈ ਤਾਂ ਫਿਰ ਮੈਨੂੰ ਕੀ ਕਰਨਾ ਚਾਹੀਦਾ ਹੈ। ਕਿਉਂਕਿ ਸੰਗਤ ਜੀ, ਜੇਕਰ ਸਾਨੂੰ ਸਹੀ ਗਿਆਨ ਮਿਲ ਜਾਵੇ, ਸਹੀ ਰਾਹ ਮਿਲ ਜਾਵੇ, ਤਾਂ ਫਿਰ ਮੰਜ਼ਿਲ ਆਸਾਨ ਹੋ ਜਾਂਦੀ ਆ। ਤਾਂ ਸੰਗਤ ਜੀ, ਜਦੋਂ ਵੀ ਕਿਤੇ ਇਦਾਂ ਦਾ ਸਮਾਂ ਆਵੇ, ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਦੁੱਖ ਤਕਲੀਫਾਂ ਵੱਧ ਜਾਣ, ਭਾਵੇਂ ਇਹ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਤੁਹਾਨੂੰ ਕਿਸੇ ਦੇ ਕਰਕੇ ਮਿਲੀਆਂ ਹੋਣ, ਭਾਵ ਕਿ ਤੁਹਾਨੂੰ ਕਿਸੇ ਨੇ ਧੋਖਾ ਦਿੱਤਾ, ਤੁਹਾਡੇ ਨਾਲ ਕਿਸੇ ਨੇ ਮਾੜਾ ਕੀਤਾ, ਭਾਵੇਂ ਤੁਹਾਨੂੰ ਤੁਹਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ, ਕਿਸੇ ਵੀ ਹਾਲਾਤ ਦੇ ਵਿੱਚ ਆਪਣਾ ਚੰਗਾ ਸੁਭਾਅ ਨਾ ਛੱਡੋ। ਕਦੇ ਵੀ ਆਪਣੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ, ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਦੇ ਨਾਲ ਵੀ ਈਰਖਾ ਕਰਦੇ ਹਾਂ ਤਾਂ ਸਾਹਮਣੇ ਵਾਲੇ ਨੂੰ ਇਸ ਗੱਲ ਦਾ ਰਤਾ ਭਰ ਵੀ ਫਰਕ ਨਹੀਂ ਪੈਂਦਾ, ਪਰ ਸਾਡਾ ਸਭ ਕੁਝ ਈਰਖਾ ਕਰਕੇ ਬਰਬਾਦ ਹੋ ਜਾਂਦਾ ਹੈ। ਕਿਉਂਕਿ ਜਿਸ ਮਨੁੱਖ ਦੇ ਮਨ ਅੰਦਰ ਇੱਕ ਵਾਰ ਇਹ ਈਰਖਾ ਨੇ ਜਨਮ ਲੈ ਲਿਆ, ਉਹ ਬੰਦਾ ਹਰ ਵੇਲੇ ਈਰਖਾ ਦੀ ਅੱਗ ਦੇ ਵਿੱਚ ਸੜਦਾ ਰਹਿੰਦਾ ਹੈ। ਉਹ ਬੰਦਾ ਇੱਕ ਪਲ ਵੀ ਸ਼ਾਂਤ ਨਹੀਂ ਰਹਿ ਪਾਉਂਦਾ, ਸੁਖੀ ਨਹੀਂ ਰਹਿ ਪਾਉਂਦਾ। ਸੋ ਇਸ ਕਰਕੇ ਜੇਕਰ ਸੋ ਇਸ ਕਰਕੇ ਇਹ ਈਰਖਾ ਦੀ ਅੱਗ ਤੋਂ ਬਚਣਾ ਹੈ। ਜੇ ਤੁਹਾਡੇ ਨਾਲ ਕਿਸੇ ਨੇ ਮਾੜਾ ਕੀਤਾ ਹੈ, ਤੁਹਾਡਾ ਕੋਈ ਨੁਕਸਾਨ ਕਰ ਦਿੱਤਾ, ਤਾਂ ਉਹ ਵਾਹਿਗੁਰੂ ਜੀ ਤਾਂ ਵੇਖ ਰਹੇ ਆ ਨਾ, ਉਹ ਜਾਣੀ ਜਾਣ ਨੇ, ਉਹ ਸਭ ਕੁਝ ਦੇਖ ਰਹੇ ਆ। ਤੇ ਉਹ ਹਰ ਇੱਕ ਬੰਦੇ ਦੀ ਕਰਨੀ ਦਾ, ਭਾਵ ਕਿ ਉਹਦੇ ਕਰਮਾਂ ਦਾ ਫਲ ਉਹਨੂੰ ਜ਼ਰੂਰ ਦਿੰਦੇ ਆ। ਜਿਹਨੇ ਤੁਹਾਡੇ ਨਾਲ ਮਾੜਾ ਕੀਤਾ, ਤੁਹਾਡਾ ਨੁਕਸਾਨ ਕੀਤਾ, ਉਹਨੂੰ ਉਹਦਾ ਫਲ ਮਿਲ ਜਾਣਾ ਹੈ। ਪਰ ਤੁਸੀਂ ਉਹਦੇ ਕਰਕੇ ਆਪਣਾ ਸੁਭਾਅ ਨਾ ਛੱਡਿਓ, ਆਪਣੇ ਮਨ ਦੇ ਵਿੱਚ ਕੋਈ ਮਾੜਾ ਖਿਆਲ, ਕੋਈ ਮਾੜਾ ਵਿਚਾਰ ਨਾ ਆਉਣ ਦਿਓ, ਕਿਉਂਕਿ ਜੇਕਰ ਇਹ ਹੋ ਗਿਆ ਤਾਂ ਤੁਸੀਂ ਉਸ ਮਾੜੇ ਇਨਸਾਨ ਕਰਕੇ ਆਪਣੇ ਮਾੜੇ ਲੇਖ ਲਿਖਾ ਸਕਦੇ ਹੋ।
ਸੰਗਤ ਜੀ, ਸਾਡੇ ਮਨ ਦੇ ਵਿੱਚ ਜਦੋਂ ਵੀ ਕਿਸੇ ਦੇ ਪ੍ਰਤੀ ਈਰਖਾ ਆਉਂਦੀ ਆ, ਗੁੱਸਾ ਆਉਂਦਾ ਏ, ਸਾਹਮਣੇ ਵਾਲੇ ਦਾ ਕੁਝ ਵੀ ਨਹੀਂ ਵਿਗੜਦਾ ਤੇ ਸਾਡਾ ਆਪਣਾ ਬਹੁਤ ਨੁਕਸਾਨ ਹੁੰਦਾ ਏ। ਸਾਡਾ ਤਨ ਮਨ ਇਹ ਈਰਖਾ ਦੀ ਅੱਗ ਤੋਂ, ਗੁੱਸੇ ਦੀ ਅੱਗ ਤੋਂ ਪ੍ਰਭਾਵਿਤ ਹੁੰਦਾ ਏ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਣੇ ਮਨ ਅੰਦਰ ਆਉਣ ਹੀ ਨਹੀਂ ਦੇਣਾ ਚਾਹੀਦਾ। ਪਰ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਜਿਹਦੇ ਨਾਲ ਮਰਜ਼ੀ ਗੱਲ ਕਰਕੇ ਦੇਖ ਲਓ, ਸਭ ਦਾ ਅੱਗੋਂ ਇਹੋ ਜਵਾਬ ਹੋਵੇਗਾ ਕਿ ਸਾਨੂੰ ਸਭ ਪਤਾ ਹੈ, ਕਿਉਂਕਿ ਸੱਚਮੁੱਚ ਸਭ ਨੂੰ ਸਭ ਪਤਾ ਹੈ, ਗਿਆਨ ਸਭ ਦੇ ਕੋਲ ਆ ਕਿ ਸਾਨੂੰ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ। ਇਹ ਈਰਖਾ ਕਰਨੀ, ਕਿਸੇ ਦੇ ਨਾਲ ਗੁੱਸਾ ਕਰਨਾ ਸਾਡੇ ਖੁਦ ਦੇ ਲਈ ਬਹੁਤ ਨੁਕਸਾਨਦੇਹ ਆ। ਪਰ ਫੇਰ ਵੀ ਸਭ ਕੁਝ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਇਹ ਗਿਆਨ ਨੂੰ ਆਪਣੇ ਆਪ ਦੇ ਉੱਤੇ ਲਾਗੂ ਨਹੀਂ ਕਰ ਪਾਉਂਦੇ। ਸਾਨੂੰ ਆਪਣੇ ਆਪ ਦੇ ਉੱਤੇ ਇਹ ਗੱਲਾਂ ਲਾਗੂ ਕਰਨੀਆਂ ਬੜੀਆਂ ਔਖੀਆਂ ਲੱਗਦੀਆਂ ਨੇ। ਪਰ ਸੰਗਤ ਜੀ, ਜੇਕਰ ਤੁਸੀਂ ਅੱਜ ਤੱਕ ਆਪਣੇ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਈਰਖਾ ਰੱਖ ਕੇ ਬੈਠੇ ਹੋ, ਤੁਹਾਡੇ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਮਾੜੇ ਖਿਆਲ ਆਉਂਦੇ ਆ, ਗੁੱਸਾ ਆਉਂਦਾ ਏ, ਤਾਂ ਤੁਸੀਂ ਅੱਜ ਤੋਂ ਆਪਣਾ ਸੁਭਾਅ ਬਦਲ ਕੇ ਦੇਖ ਲਓ। ਉਹਦੇ ਪ੍ਰਤੀ ਉਹ ਈਰਖਾ ਨੂੰ, ਗੁੱਸੇ ਨੂੰ ਕੱਢ ਦਿਓ। ਇਹਨਾਂ ਚੀਜ਼ਾਂ ਦੇ ਬਦਲੇ ਪ੍ਰੇਮ ਪਿਆਰ ਨੂੰ ਲੈ ਕੇ ਆਓ, ਕਿਉਂਕਿ ਸੰਗਤ ਜੀ, ਕੁਦਰਤ ਦਾ ਨਿਯਮ ਹੈ ਕਿ ਸਭ ਦੇ ਕਰਮਾਂ ਦਾ ਫਲ ਮਿਲ ਕੇ ਰਹਿੰਦਾ ਹੈ, ਕਰਮ ਮੁੜ ਕੇ ਜ਼ਰੂਰ ਆਉਂਦੇ ਆ। ਇਸ ਕਰਕੇ ਸਾਨੂੰ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਆ। ਜੋ ਦੂਜਿਆਂ ਨੇ ਸਾਡੇ ਨਾਲ ਕੀਤਾ, ਉਹਨਾਂ ਨੂੰ ਆਪੇ ਵਾਹਿਗੁਰੂ ਜੀ ਨੇ ਦੇਖ ਲੈਣਾ ਹੈ। ਬਸ ਅਸੀਂ ਆਪਣਾ ਆਪਾ ਸਵਾਰੀਏ। ਜੇ ਤੁਹਾਡੇ ਨਾਲ ਕਿਸੇ ਨੇ ਗਲਤ ਕੀਤਾ ਤਾਂ ਉਹਦੀਆਂ ਉਹਨਾਂ ਗਲਤੀਆਂ ਨੂੰ ਭੁੱਲ ਕੇ ਮਾਫ਼ ਕਰ ਦਿਓ, ਕਿਉਂਕਿ ਸੰਗਤ ਜੀ ਦੇਖੋ, ਜੋ ਵੀ ਇਸ ਦੁਨੀਆ ਦੇ ਉੱਤੇ ਆਇਆ ਹੈ, ਉਹਨੇ ਇੱਕ ਦਿਨ ਵਾਪਸ ਜਾਣਾ ਹੀ ਜਾਣਾ ਹੈ। ਕਿਸੇ ਨੇ ਵੀ ਇੱਥੇ ਸਦਾ ਨਹੀਂ ਬੈਠੇ ਰਹਿਣਾ। ਸਾਨੂੰ ਸਵਾਸਾਂ ਦੀ ਇਹ ਪੂੰਜੀ ਗਿਣ ਕੇ ਮਿਲੀ ਆ, ਗਿਣਤੀ ਦੇ ਸਾਹ ਮਿਲੇ ਆ, ਤੇ ਪਤਾ ਨਹੀਂ ਕਿੰਨੇ ਕੁ ਸਾਡੇ ਸਾਹ ਮੁੱਕ ਗਏ ਆ, ਕਿੰਨੇ ਕੁ ਬਾਕੀ ਬਚੇ ਹੋਣਗੇ। ਇਸ ਕਰਕੇ ਜਿੰਨੇ ਵੀ ਸਾਡੇ ਇਹ ਸਵਾਸ ਬਚੇ ਆ, ਇਹਨਾਂ ਨੂੰ ਆਪਾਂ ਚੰਗੇ ਪਾਸੇ ਲਾਈਏ। ਕਿਉਂ ਵਾਧੂ ਦੀ ਈਰਖਾ ਗੁੱਸੇ ਦੇ ਵਿੱਚ ਇਹਨਾਂ ਸਵਾਸਾਂ ਨੂੰ ਖਤਮ ਕਰਨਾ? ਇਹ ਜਿੰਨੇ ਕੁ ਸਵਾਸ ਬਚੇ ਆ ਨਾ, ਇਹਨਾਂ ਨੂੰ guru ਦੇ ਲੇਖੇ ਲਾਈਏ, ਨੇਕ ਕੰਮ ਕਰਕੇ ਚੰਗੇ ਕਰਮ ਬਣਾਈਏ, ਆਪਣੇ ਪੁੰਨ ਬਣਾਈਏ, ਕਿਉਂਕਿ ਜਿਹੜੇ ਸਵਾਸ ਇਹਨਾਂ ਕੰਮਾਂ ਦੇ ਵਿੱਚ ਲੱਗ ਗਏ, ਉਹਨਾਂ ਸਵਾਸਾਂ ਨੇ ਹੀ ਸਾਨੂੰ ਪਾਰ ਲੰਘਾਉਣਾ ਹੈ, ਸਾਡੇ ਜੀਵਨ ਨੂੰ ਸਫਲਾ ਕਰਨਾ ਹੈ। ਸੋ ਅੱਜ ਤੱਕ ਜਿਹਦੇ ਨਾਲ ਵੀ ਤੁਸੀਂ ਗੁੱਸਾ ਕਰ ਲਿਆ ਕਰ ਲਿਆ, ਜਿਹਦੇ ਨਾਲ ਜਿੰਨੀ ਈਰਖਾ ਕਰਨੀ ਸੀ ਕਰ ਲਈ, ਕਰਕੇ ਦੇਖ ਲਈ ਹੈ ਨਾ, ਕੁਝ ਨਹੀਂ ਬਣਿਆ। ਹੁਣ ਤੁਸੀਂ ਉਹ ਈਰਖਾ ਨੂੰ ਕੱਢ ਕੇ ਮਨ ਅੰਦਰ ਸਭ ਦੇ ਲਈ ਪ੍ਰੇਮ, ਪਿਆਰ, ਦਇਆ ਦੀ ਭਾਵਨਾ ਲੈ ਕੇ ਆਓ।
ਜਦੋਂ ਵੀ ਮਨ ਦੁਖੀ ਪਰੇਸ਼ਾਨ ਹੋਵੇ, ਕੁਝ ਸਮਾਂ ਆਪਣੇ ਪਰਿਵਾਰ ਦੇ ਨਾਲ ਬੈਠੋ, ਗੁਰੂ ਘਰੇ ਜਾਓ, ਗੁਰਬਾਣੀ ਦਾ ਪਾਠ ਕਰੋ, ਕਿਉਂਕਿ ਜਦੋਂ ਅਸੀਂ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜਦੇ ਹਾਂ ਤਾਂ ਅਸੀਂ ਆਪਣੇ ਆਪ ਹੀ ਇਹ ਮਾੜੇ ਵਿਚਾਰਾਂ ਤੋਂ ਬਚੇ ਰਹਿੰਦੇ ਹਾਂ, ਇਹਨਾਂ ਔਗਣਾਂ ਤੋਂ ਬਚੇ ਰਹਿੰਦੇ ਹਾਂ। ਗੁਰੂ ਸਾਹਿਬ ਜੀ ਸਾਨੂੰ ਕਦੇ ਵੀ ਇਹਨਾਂ ਦੇ ਵੱਸ ਨਹੀਂ ਪੈਣ ਦਿੰਦੇ। ਇਸ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਕਰੋ, ਹਰ ਰੋਜ਼ ਨਾਮ ਜਪੋ। ਜਦੋਂ ਨਾਮ ਜਪੋਗੇ, ਗੁਰਬਾਣੀ ਦਾ ਪਾਠ ਕਰੋਗੇ ਤਾਂ ਮਨ ਮਜ਼ਬੂਤ ਹੁੰਦਾ ਜਾਵੇਗਾ। ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਵਿਕਾਰ, ਕੋਈ ਵੀ ਔਗਣ ਤੁਹਾਡੇ ਉੱਤੇ ਹਾਵੀ ਨਹੀਂ ਹੋ ਸਕੇਗਾ। ਤੁਹਾਡੇ ਅੰਦਰ ਦੇ ਨੈਗੇਟਿਵ ਵਿਚਾਰ ਹੌਲੀ-ਹੌਲੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਅੰਦਰ ਚੜ੍ਹਦੀ ਕਲਾ ਆਉਣੀ ਸ਼ੁਰੂ ਹੋ ਜਾਵੇਗੀ, ਪੋਜ਼ਿਟਿਵ ਹੋ ਜਾਓਗੇ। ਸੋ ਹਰ ਰੋਜ਼ ਗੁਰਬਾਣੀ ਦਾ ਪਾਠ ਕਰੋ, ਨਾਮ ਜਪੋ, ਆਪਣੇ ਮਨ ਦੇ ਵਿੱਚ ਪੋਜ਼ਿਟਿਵ ਸੋਚ ਰੱਖੋ। ਜਿੰਨਾ ਪੋਜ਼ਿਟਿਵ ਸੋਚਾਂਗੇ, ਜਿੰਨਾ ਹੀ ਚੰਗਾ ਸੋਚਾਂਗੇ, ਉਨਾ ਹੀ ਸਾਡੇ ਨਾਲ ਚੰਗਾ ਹੋਵੇਗਾ। ਜਿੰਨੀ ਅਸੀਂ ਆਪਣੇ ਮਨ ਦੇ ਵਿੱਚ ਦਇਆ ਦੀ, ਤਰਸ ਦੀ ਭਾਵਨਾ ਰੱਖਾਂਗੇ, ਉਨਾ ਹੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣਾਂਗੇ। ਸੰਗਤ ਜੀ, ਹਮੇਸ਼ਾ ਯਾਦ ਰੱਖਿਓ ਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਰਮਾਂ ਦੇ ਨਿਬੇੜੇ ਹੋਣੇ ਆ। ਸੋ ਚੰਗੇ ਕਰਮ ਬਣਾਈਏ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਨਾਲ ਕਦੇ ਕੁਝ ਗਲਤ ਨਹੀਂ ਹੋਣ ਦੇਣਗੇ। ਯਾਦ ਰੱਖਿਓ, ਜਿੰਨੀ ਦੇਰ ਤੱਕ ਅਸੀਂ ਖੁਦ ਰੁਕਣਾ ਨਹੀਂ ਚਾਹੁੰਦੇ, ਉਨੀ ਦੇਰ ਤੱਕ ਸਾਨੂੰ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਜੀਵਨ ਦੇ ਵਿੱਚ ਜਿਵੇਂ ਦੇ ਮਰਜ਼ੀ ਹਾਲਾਤ ਹੋਣ, ਜਿੱਦਾਂ ਦੀਆਂ ਮਰਜ਼ੀ ਸਥਿਤੀਆਂ ਹੋਣ, ਬਸ ਆਪਣਾ ਚੰਗਾ ਸੁਭਾਅ ਨਾ ਛੱਡੋ, ਪਰਮ ਪਿਤਾ ਪਰਮਾਤਮਾ ਦਾ ਨਾਮ ਲੈਣਾ ਨਾ ਛੱਡੋ, ਚੰਗੇ ਕੰਮ ਕਰਨੇ ਨਾ ਛੱਡੋ, ਆਪਣੀ ਸੋਚ ਪੋਜ਼ਿਟਿਵ ਰੱਖੋ ਤਾਂ ਤੁਹਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਉਹ ਪਰਮ ਪਿਤਾ ਪਰਮਾਤਮਾ ਤੇ ਭਰੋਸਾ ਰੱਖੋ, ਉਹ ਪਰਮ ਪਿਤਾ ਪਰਮਾਤਮਾ ਨੂੰ ਹਰ ਵੇਲੇ ਆਪਣੇ ਅੰਗ ਸੰਗ ਮਹਿਸੂਸ ਕਰੋ। ਜਿਵੇਂ ਜਿਵੇਂ ਸਾਡਾ ਭਰੋਸਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਲਈ ਵੱਧਦਾ ਜਾਵੇਗਾ, ਉਵੇਂ ਉਵੇਂ ਅਸੀਂ ਆਪਣੇ ਜੀਵਨ ਦੇ ਵਿੱਚ ਸੌਖੇ ਹੁੰਦੇ ਜਾਵਾਂਗੇ। ਤੇ ਸੰਗਤ ਜੀ, ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਉਹ ਪਰਮ ਪਿਤਾ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਉਹ ਸ਼ਕਤੀ ਸਭ ਤੋਂ ਉੱਪਰ ਆ। ਉਹ ਚਾਹਵੇ ਤਾਂ ਸਾਨੂੰ ਬਲਦੀ ਅੱਗ ਚੋਂ ਰੱਖ ਸਕਦੇ ਆ, ਉਹ ਚਾਹਵੇ ਤਾਂ ਦਰਿਆਵਾਂ ਦੇ, ਹਵਾਵਾਂ ਦੇ ਰਾਹ ਬਦਲ ਸਕਦਾ ਹੈ। ਸੋ ਪਰਮ ਪਿਤਾ ਪਰਮਾਤਮਾ ਤੇ ਵਿਸ਼ਵਾਸ ਰੱਖੋ, ਪਰਮ ਪਿਤਾ ਪਰਮਾਤਮਾ ਦੇ ਅੱਗੇ ਆਪਣੇ ਦੁੱਖ ਸੁੱਖ ਦੀ ਅਰਦਾਸ ਬੇਨਤੀ ਕਰੋ ਅਤੇ ਮਾਲਕ ਦੇ ਦੱਸੇ ਹੋਏ ਰਾਹ ਤੇ ਚੱਲੋ। ਤੇ ਮਾਲਕ ਦਾ ਰਾਹ ਕਿਹੜਾ ਹੈ? ਸੱਚ ਦਾ ਰਾਹ। ਝੂਠ, ਫਰੇਬ, ਠੱਗੀ, ਠੋਰੀ, ਨਿੰਦਿਆ, ਚੁਗਲੀ, ਇਹਨਾਂ ਮਾੜੀਆਂ ਆਦਤਾਂ ਤੋਂ ਦੂਰ ਰਹਿਣਾ ਹੈ, ਈਰਖਾ ਹੰਕਾਰ ਤੋਂ ਦੂਰ ਰਹਿਣਾ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਅੰਗ ਸੰਗ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ।